ਧਰਮੇ ਦੇ ਮਨ 'ਚ ਆਇਆ, ਉਹ ਮਨਾ, ਘਰ 'ਚ ਗੋਡੇ ਗੋਡੇ ਗਰੀਬੀ ਹੈ, ਬੱਚੇ ਵੱਡੇ ਹੋ ਰਹੇ ਨੇ, ਐਦਾਂ ਤਾਂ ਮੇਰੇ ਬੱਚਿਆਂ ਦਾ ਰਿਸ਼ਤਾ ਹੀ ਨਹੀਂ ਹੋਣਾ ਕਿਤੇ। ਫਿਰ ਸੋਚਦਿਆਂ ਸੋਚਦਿਆਂ ਮਨ 'ਚ ਇੱਕ ਦਿਨ ਖਿਆਲ ਆਇਆ, ਉਹ ਮਨਾ, ਜਿਹਦਾ ਗੁਰੂ ਪੂਰਾ ਹੋਵੇ ਉਹਨੂੰ ਚਿੰਤਾ ਕਰਨ ਦੀ ਕੀ ਲੋੜ ਹੈ? ਜਿਹਦਾ ਗੁਰੂ ਪੂਰਾ ਹੈ ਉਹਨੂੰ ਚਿੰਤਾ ਕਰਨ ਦੀ ਕੀ ਲੋੜ ਹੈ? ਰੋਜ਼ ਮੇਰੇ ਗੁਰੂ ਦੇ ਘਰ 'ਚ ਪੜ੍ਹਿਆ ਜਾਂਦਾ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹਿ ਸੋ ਪਾਵੈ। ਜੇ ਉਹਦੇ ਘਰ ਵਿੱਚ ਸਭ ਕੁਝ ਹੈ, ਮੈਂ ਉਹਦੇ ਤੋਂ ਮੰਗਾਂਗਾ। ਭਾਈ ਧਰਮੇ ਦੇ ਮਨ ਚ ਆਇਆ, ਮੈਂ ਗੁਰੂ ਕੋਲੋਂ ਮੰਗਣਾ। ਜਾ ਕੇ ਕਹਿਣਾ, ਮਹਾਰਾਜ ਮੇਰੀ ਗਰੀਬੀ ਖਤਮ ਕਰ ਦਿਓ, ਮੇਰੀ ਕਿਰਤ ਵਿੱਚ ਬਰਕਤ ਪਾਓ। ਮਹਾਰਾਜ ਕੱਲ੍ਹ ਨੂੰ ਬੱਚੇ ਵਿਆਹੁਣੇ ਨੇ, ਮੇਰੇ ਨਾਲ ਰਿਸ਼ਤੇਦਾਰੀ ਕੌਣ ਰੱਖੇਗਾ ਜੇ ਗਰੀਬ ਰਿਹਾ? ਮਨ 'ਚ ਖਿਆਲ ਆਇਆ, ਇਹਨੇ ਘਰ ਵਾਲੀ ਨੂੰ ਕਿਹਾ, ਭਗਵਾਨ ਨੇ, ਮੈਂ ਨਾ 2-4 ਦਿਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲ ਸੇਵਾ ਕਰਕੇ ਆਉਣੀ ਹੈ, ਨਾਲੇ ਮੈਂ ਆਪਣੇ ਘਰ ਲਈ ਮੰਗਣਾ, ਮੇਰੇ ਘਰ 'ਚ ਬਰਕਤ ਪੈ ਜਾਏ, ਗਰੀਬੀ ਦੂਰ ਹੋ ਜਾਏ, ਦਲਿੱਦਰ ਘਰ 'ਚੋਂ ਨਿਕਲ ਜਾਏ। ਉਹ ਕਹਿੰਦੀ, ਜੀ ਜਾਇਓ, ਕੋਈ ਗੱਲ ਨਹੀਂ, ਜ਼ਰੂਰ ਜਾ ਕੇ ਆਓ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੋਂ ਮੰਗਿਓ, ਪਾਤਸ਼ਾਹ ਬੱਚੇ ਵੱਡੇ ਹੋ ਰਹੇ ਨੇ, ਗਰੀਬੀ ਦੂਰ ਕਰ ਦਿਓ, ਨਹੀਂ ਤੇ ਸਾਡੇ ਬੱਚਿਆਂ ਦਾ ਕਿਸੇ ਰਿਸ਼ਤਾ ਨਹੀਂ ਕਰਨਾ। ਤਾਂ ਉਹ ਭਾਈ ਧਰਮਾ ਜਦੋਂ ਘਰੋਂ ਤੁਰਨ ਲੱਗਾ, ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਤਾ ਲੱਗਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਨੇ, ਇਹਨੇ ਆਪਣਾ 16 ਸਾਲ ਦਾ ਬੱਚਾ ਨਾਲ ਲੈ ਲਿਆ। 16-17 ਸਾਲ ਦਾ ਇਹਦਾ ਲੜਕਾ ਨਾਲ ਹੈ, ਆਪਣੇ ਪੁੱਤ ਨੂੰ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਿਆ। ਇਤਿਹਾਸ ਕਹਿੰਦਾ ਜਾ ਕੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਵਿੱਚ ਪ੍ਰਸ਼ਾਦਾ ਛਕਿਆ, ਸੇਵਾ ਕੀਤੀ। 2 ਦਿਨ ਸੇਵਾ ਕਰਦਾ ਰਿਹਾ। ਜਦੋਂ ਪਾਤਸ਼ਾਹ ਦਾ ਦੀਵਾਨ ਸਜਿਆ ਨਾ, ਅੱਜ ਹੌਸਲਾ ਜਿਹਾ ਕਰਕੇ ਗਿਆ, ਅੱਜ ਮੰਗਣਾ ਹੈ। ਜਦੋਂ ਮੰਗਣ ਦਾ ਮਨ ਬਣਾ ਕੇ ਗਿਆ ਨਾ, ਪਾਤਸ਼ਾਹ ਨੂੰ ਮੱਥਾ ਟੇਕਿਆ ਤੇ ਮੋਹਰੇ ਨਜ਼ਰ ਮਾਰੀ, ਕੀਮਤੀ ਭੇਟਾਵਾਂ ਕਿਸੇ ਨੇ ਦੁਸ਼ਾਲੇ ਰੱਖੇ ਨੇ। ਕੋਈ ਕਹਿ ਰਿਹਾ ਮਹਾਰਾਜ ਮੈਂ ਆਹ ਸ਼ਸਤਰ ਬਣਾ ਕੇ ਲਿਆਇਆ, ਕੋਈ ਕਹਿੰਦਾ ਮਹਾਰਾਜ ਤੁਹਾਡੇ ਵਾਸਤੇ ਸੰਗਤ ਘੋੜਾ ਲੈ ਕੇ ਆਈ ਹੈ। ਇਹਦੇ ਮਨ 'ਚ ਆਇਆ, ਓਏ ਖਾਲੀ ਹੱਥ ਮੱਥਾ ਟੇਕਣ ਵਾਲਿਆ, ਤੂੰ ਮੰਗਣ ਹੀ ਆਇਆ। ਲੋਕੀ ਗੁਰੂ ਨੂੰ ਕੁਛ ਚੜਾ ਰਹੇ ਨੇ, ਕੋਈ ਘੋੜੇ ਭੇਂਟ ਕਰ ਰਿਹਾ, ਕੋਈ ਸ਼ਸਤਰ ਭੇਂਟ ਕਰ ਰਿਹਾ, ਤੇਰੇ ਕੋਲ ਮੱਥਾ ਟੇਕਣ ਲਈ ਇੱਕ ਦਮੜੀ, ਇੱਕ ਪੈਸਾ ਵੀ ਨਹੀਂ। ਉਹ ਧਰਮਿਆ, ਤੂੰ ਮੰਗਣ ਹੀ ਆਇਆ, ਗੁਰੂ ਨੂੰ ਚੜਾਉਣ ਕੁਝ ਵੀ ਨਹੀਂ ਆਇਆ। ਤੇ ਮਨ ਦੇ ਅੰਦਰ ਨਾ ਵਿਰਾਗ ਭਰਿਆ, ਮੰਗਿਆ ਨਹੀਂ ਕੁਝ, ਪਿੱਛੇ ਬਹਿ ਗਿਆ। ਇਤਿਹਾਸ ਕਹਿੰਦਾ ਦੀਵਾਨ ਚੱਲਦਾ ਰਿਹਾ, ਕੀਰਤਨ ਹੋ ਗਿਆ, ਪਾਤਸ਼ਾਹ ਨੇ ਬਚਨ ਕਹੇ, ਮੇਵੜੇ ਨੇ ਜਿਨ੍ਹਾਂ ਜਿਨ੍ਹਾਂ ਦੀ ਭੇਟ ਆਈ ਉਹਨਾਂ ਦੀ ਅਰਦਾਸ ਸੁਣਾਈ। ਫਲਾਨੀ ਸੰਗਤ ਵੱਲੋਂ ਘੋੜਾ ਭੇਂਟ ਹੋਇਆ, ਫਲਾਨੀ ਸੰਗਤ ਵੱਲੋਂ ਸ਼ਸਤਰ ਭੇਂਟ ਹੋਏ ਨੇ, ਫਲਾਨੀ ਸੰਗਤ ਵੱਲੋਂ ਦੁਸ਼ਾਲੇ ਆਏ ਨੇ। ਮੇਵੜੇ ਨੇ ਸਭ ਦੀਆਂ ਅਰਦਾਸਾਂ ਕੀਤੀਆਂ। ਧਰਮਾ ਮਨ 'ਚ ਸੋਚਦਾ, ਉਹ ਕੋੜੀਆ ਤੇਰੇ ਕੋਲ ਤਾਂ ਇੱਕ ਦਮੜੀ ਵੀ ਮੱਥਾ ਟੇਕਣ ਲਈ ਨਹੀਂ, ਜੇ ਗੁਰੂ ਨੂੰ ਕੋਈ ਚੜਾ ਨਹੀਂ ਸਕਦਾ, ਮੰਗਣ ਆ ਗਿਆ। ਜਦੋਂ ਦੀਵਾਨ ਸਮਾਪਤ ਹੋ ਗਿਆ ਨਾ, ਛੇਵੇਂ ਪਾਤਸ਼ਾਹ ਤਖਤ ਸਿੰਘਾਸਣ ਤੋਂ ਉੱਠੇ।
ਪਾਤਸ਼ਾਹ ਤਖਤ ਸਿੰਘਾਸਣ ਚੰਦਨ ਦੀ ਚੌਂਕੀ ਤੋਂ ਉੱਠ ਕੇ ਹਜ਼ੂਰ ਨੇ ਇੱਕ ਵਾਰ ਸਾਰੀ ਸੰਗਤ ਵੱਲ ਹੱਥ ਜੋੜ ਕੇ ਨਜ਼ਰ ਮਾਰੀ। ਜਦੋਂ ਪਾਤਸ਼ਾਹ ਨੇ ਇਦਾਂ ਨਜ਼ਰ ਫੇਰ ਕੇ ਸਭ ਨੂੰ ਦਰਸ਼ਨ ਦਿੱਤੇ, ਸਭ ਦੇ ਦਰਸ਼ਨ ਕੀਤੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਨਜ਼ਰ ਪਈ, ਭਾਈ ਧਰਮੇ ਦਾ ਚਿਹਰਾ ਪਾਤਸ਼ਾਹ ਨੇ ਬੈਠਿਆਂ ਵੇਖਿਆ। ਹਜ਼ੂਰ ਸੱਚੇ ਪਾਤਸ਼ਾਹ ਨੇ ਆਵਾਜ਼ ਦੇ ਕੇ ਕਿਹਾ, ਕਹਿੰਦੇ ਭਾਈ ਧਰਮੇ, ਹੋਰ ਸਭ ਪਿੰਡ ਪਰਿਵਾਰ ਠੀਕ ਹੈ? ਬਸ ਅੱਖਾਂ ਭਰ ਆਈਆਂ, ਉਹ ਦਾਤਿਆ ਇਹ ਤੋਂ ਵੱਧ ਮੈਨੂੰ ਨਹੀਂ ਕੁਝ ਚਾਹੀਦਾ। ਇੰਨੀ ਸੰਗਤ ਵਿੱਚੋਂ ਇੱਕ ਗਰੀਬ ਨੂੰ ਨਾਮ ਲੈ ਕੇ ਮਾਣ ਦਿੱਤਾ। ਦੇਖੋ ਸੰਗਤ 'ਚ ਕਿਸੇ ਦਾ ਨਾਮ ਬੋਲਦੇ ਹੋ ਕਿੰਨਾ ਮਾਣ ਹੈ। ਮੇਰੇ ਗੁਰੂ ਨੇ ਨਾਮ ਲੈ ਕੇ ਬੋਲਿਆ। ਭਾਈ ਧਰਮ ਅੱਖਾਂ ਭਰ ਕੇ ਰੋ ਪਿਆ, ਮੈਨੂੰ ਕੁਝ ਨਹੀਂ ਚਾਹੀਦਾ ਮਨਾ, ਇੰਨੀ ਸੰਗਤ ਵਿੱਚੋਂ ਗਰੀਬ ਨੂੰ ਗੁਰੂ ਨੇ ਮਾਣ ਦਿੱਤਾ। ਹੱਥ ਜੋੜ ਕੇ ਖੜਾ ਹੋ ਗਿਆ, ਮਹਾਰਾਜ ਹਾਂਜੀ ਸਭ ਠੀਕ ਹੈ। ਕਹਿੰਦੇ ਹੋਰ ਘਰ ਪਿੰਡ ਠੀਕ ਹੈ ਸਭ? ਕਹਿੰਦੇ ਹਾਂ ਮਹਾਰਾਜ ਸਭ ਕੁਝ ਠੀਕ ਹੈ। ਸੱਚੇ ਪਾਤਸ਼ਾਹ ਫਿਰ ਦਿਆਲੂ ਹੋ ਕੇ ਬੋਲੇ ਗਰੀਬ ਨਵਾਜ, ਕਹਿੰਦੇ ਭਾਈ ਧਰਮੇ ਕੁਝ ਮੰਗਣਾ ਸੀ ਤੁਸੀਂ? ਹੁਣ ਤਾਂ ਅੰਦਰ ਦਾ ਰੋਣਾ ਬਾਹਰ ਆ ਗਿਆ ਨਾ ਅੱਖਾਂ 'ਚ, ਮੈਲੇ ਜਿਹੇ ਕੱਪੜੇ ਨਾਲ ਹੰਝੂ ਪੂੰਝਦਾ, ਨਹੀਂ ਮਹਾਰਾਜ ਕੁਝ ਨਹੀਂ ਮੰਗਣਾ। ਕਹਿੰਦੇ ਨਹੀਂ ਧਰਮੇ ਬਈ ਕੁਝ ਮੰਗਣਾ ਤਾਂ ਮੰਗ ਲੈ। ਤਾਂ ਅੱਖਾਂ ਪੂੰਝਦਾ, ਕਹਿੰਦੇ ਨਹੀਂ ਮਹਾਰਾਜ ਕੁਝ ਨਹੀਂ ਮੰਗਣਾ, ਸਭ ਕੁਝ ਤੁਸੀਂ ਦੇ ਦਿੱਤਾ। ਮਹਾਰਾਜ ਤੁਸੀਂ ਗਰੀਬ ਨੂੰ ਇੰਨਾ ਮਾਣ ਦਿੰਦੇ, ਕੁਝ ਨਹੀਂ ਮੰਗਣਾ, ਸਭ ਕੁਝ ਦੇ ਦਿੱਤਾ। ਤੀਜੀ ਵਾਰ ਕਿਹਾ ਭਾਈ ਧਰਮੇ ਕੁਝ ਮੰਗ ਲੈ। ਕਹਿੰਦੇ ਮਹਾਰਾਜ ਨਹੀਂ ਸਭ ਕੁਝ ਤੁਸੀਂ ਦੇ ਦਿੱਤਾ, ਮਹਾਰਾਜ ਕੁਝ ਨਹੀਂ ਮੰਗਣਾ। ਹੁਣ ਮੇਰਾ ਛੇਵਾਂ ਪਾਤਸ਼ਾਹ ਬੋਲਿਆ, ਕਹਿੰਦਾ ਭਾਈ ਧਰਮੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬੋਲੇ, ਕਹਿੰਦੇ ਭਾਈ ਧਰਮੇ ਜੇ ਤੂੰ ਨਹੀਂ ਮੰਗਣਾ ਫਿਰ ਅਸੀਂ ਤੇਰੇ ਤੋਂ ਕੁਝ ਮੰਗ ਲਈਏ। ਜਦੋਂ ਕਿਹਾ ਅਸੀਂ ਤੇਰੇ ਤੋਂ ਕੁਝ ਮੰਗ ਲਈਏ ਤਾਂ ਹੰਝੂ ਉਛਲ ਉਛਲ ਕੇ ਬਾਹਰ ਆਏ। ਮਹਾਰਾਜ ਮੈਂ ਕੀ ਦੇਣਾ ਹੈ? ਮਹਾਰਾਜ ਮੈਂ ਤੇ ਅੱਜ ਨਾ ਖਾਲੀ ਹੱਥ ਮੱਥਾ ਟੇਕਿਆ ਤੁਹਾਨੂੰ, ਮੇਰੇ ਕੋਲ ਤਾਂ ਮੱਥਾ ਟੇਕਣ ਲਈ ਇੱਕ ਪੈਸਾ ਵੀ ਨਹੀਂ, ਮੈਂ ਤੁਹਾਨੂੰ ਕੀ ਦੇਣਾ ਹੈ? ਛੇਵੇਂ ਪਾਤਸ਼ਾਹ ਤਖਤ ਸਿੰਘਾਸਣ ਤੋਂ ਤੁਰ ਕੇ ਅੱਗੇ ਆ ਗਏ, ਰੋਂਦੇ ਭਾਈ ਧਰਮੇ ਦੇ ਕੋਲ ਆਏ। ਹਜ਼ੂਰ ਸੱਚੇ ਪਾਤਸ਼ਾਹ ਅਦਬ ਨਾਲ ਹੱਥ ਜੋੜ ਕੇ ਬੋਲੇ, ਕਹਿੰਦੇ ਧਰਮੇ ਤੇਰੇ ਕੋਲੋਂ ਕੁਝ ਮੰਗ ਲਈਏ? ਭਾਈ ਧਰਮੇ ਇਨਕਾਰ ਨਾ ਕਰੀ, ਅੱਜ ਗੁਰੂ ਹਰਗੋਬਿੰਦ ਸਾਹਿਬ ਤੇਰੇ ਤੋਂ ਕੁਝ ਮੰਗਣ ਲੱਗੇ। ਸਾਰੀ ਸੰਗਤ ਹੈਰਾਨ ਹੈ, ਗੁਰੂ ਨੇ ਕੀ ਮੰਗਣਾ? ਪਾਤਸ਼ਾਹ ਨੇ ਪਤਾ ਕੀ ਮੰਗਿਆ? ਕਹਿੰਦੇ ਭਾਈ ਧਰਮੇ ਅਸੀਂ ਤੇਰੇ ਤੋਂ ਕੁਝ ਮੰਗਣ ਲੱਗੇ ਹਾਂ, ਇਨਕਾਰ ਨਾ ਕਰੀ। ਭਾਈ ਧਰਮਿਆ ਅਸੀਂ ਆਪਣੀ ਧੀ ਵੀਰੋ ਲਈ ਤੇਰੇ ਪੁੱਤਰ ਦਾ ਰਿਸ਼ਤਾ ਮੰਗਣਾ ਹੈ। ਜਿਹੜਾ ਕਹਿੰਦਾ ਸੀ ਨਾ ਜਿਹੜਾ ਘਰ ਵਿੱਚ ਸੋਚਦਾ ਸੀ ਨਾ, ਮੈਨੂੰ ਗਰੀਬ ਦੇ ਬੱਚਿਆਂ ਨੂੰ ਰਿਸ਼ਤਾ ਕੌਣ ਕਰੇਗਾ, ਗਰੀਬੀ ਹੈ, ਮੇਰੇ ਬੱਚਿਆਂ ਨਾਲ ਰਿਸ਼ਤੇਦਾਰੀ ਕੌਣ ਕਰੇਗਾ, ਮੈਨੂੰ ਕੌਣ ਕੋਈ ਰਿਸ਼ਤੇਦਾਰ ਬਣਾਏਗਾ, ਅੱਜ ਛੇਵੇਂ ਪਾਤਸ਼ਾਹ ਮੇਰੇ ਮੀਰੀ ਪੀਰੀ ਦੇ ਮਾਲਕ ਨੇ ਰਿਸ਼ਤੇਦਾਰ ਬਣਾ ਲਿਆ। ਕਹਿੰਦੇ ਭਾਈ ਧਰਮੇ, ਤੇਰੇ ਪੁੱਤਰ ਨੂੰ ਰਿਸ਼ਤਾ ਚਾਹੀਦਾ, ਅਸੀਂ ਆਪਣੀ ਧੀ ਵੀਰੋ ਨਾਲ ਤੇਰੇ ਪੁੱਤਰ ਦਾ ਰਿਸ਼ਤਾ ਕਰਨਾ, ਮਨਜ਼ੂਰ ਹੈ? ਬਸ ਬੋਲ ਨਹੀਂ ਹੋਇਆ ਕੁਝ, ਹੌਂਕੇ ਭਰ ਭਰ ਕੇ ਹੰਝੂ ਕਿਰੇ। ਮਹਾਰਾਜ, ਸੁਣਿਆ ਸੀ ਗੁਰੂ ਗਰੀਬ ਨਵਾਜ ਹੈ, ਇੰਨੇ ਗਰੀਬ ਨਵਾਜ ਹੋ, ਅੱਜ ਵੇਖਿਆ ਤੁਹਾਡੇ ਤੋਂ ਬਗੈਰ ਇੰਨਾ ਪਿਆਰ ਕੋਈ ਨਹੀਂ ਕਰ ਸਕਦਾ। ਇੱਕੋ ਹੀ ਗੱਲ ਕਹੀ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੇ। ਪੜ੍ਹੋ ਇੱਕ ਵਾਰ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੋਸਈਆਂ ਮੇਰਾ ਮਾਥੇ ਛਤਰ। ਪਾਤਸ਼ਾਹ ਨੇ ਐਸੀ ਵਡਿਆਈ ਦਿੱਤੀ। ਹਜ਼ੂਰ ਫਿਰ ਬੋਲੇ, ਕਹਿੰਦੇ ਬਾਬਾ ਬੁੱਢਾ ਸਾਹਿਬ ਜੀ, ਮਹਾਰਾਜ ਹੁਕਮ। ਕਹਿੰਦੇ ਭਾਈ ਗੁਰਦਾਸ ਜੀ, ਜਲਦੀ ਨਾਲ ਜਾਓ, ਸਗਨ ਦਾ ਸਮਾਨ ਲੈ ਕੇ ਆਓ। ਮਹਾਰਾਜ ਸਤ ਵਚਨ। ਉਸੇ ਵਕਤ ਸਗਨ ਦਾ ਸਮਾਨ, ਮਿੱਠੇ ਗਿਰੀ ਛੁਹਾਰੇ ਮੰਗਾਏ, ਮਿੱਠਾ ਮੰਗਾਇਆ, ਗਿਰੀ ਛੁਹਾਰੇ ਮੰਗਾਏ। ਭਰੀ ਸੰਗਤ ਵਿੱਚ ਪਾਤਸ਼ਾਹ ਨੇ ਭਾਈ ਧਰਮੇ ਦੇ ਪੁੱਤਰ ਸਾਧੂ ਨੂੰ ਕੋਲ ਬਿਠਾ ਕੇ ਸੱਚੇ ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ, ਜੀ ਇਹਨਾਂ ਦੀ ਝੋਲੀ ਸਗਨ ਪਾਓ। ਅੱਜ ਤੋਂ ਬਾਅਦ ਭਾਈ ਧਰਮਾ ਤੂੰ ਸਾਡਾ ਕੁੜਮ, ਅੱਜ ਤੋਂ ਬਾਅਦ ਅਸੀਂ ਤੇਰੇ ਕੁੜਮਾਚਾਰੀ ਹੋ ਗਏ। ਉਹਦੇ ਪੁੱਤਰ ਨੂੰ ਸਾਰੀ ਸੰਗਤ ਵਿੱਚ ਸਗਨ ਪਾਇਆ। ਇੰਨਾ ਵੱਡਾ ਆ ਮੇਰਾ ਸੱਚਾ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਹੜਾ ਮੰਗਣ ਆਇਆ ਸੀ ਗਰੀਬੀ ਦੂਰ ਹੋ ਜਾਏ, ਮੇਰੇ ਬੱਚਿਆਂ ਦੇ ਰਿਸ਼ਤੇ ਹੋ ਜਾਣਗੇ, ਉਹਨੂੰ ਸੱਚੇ ਪਾਤਸ਼ਾਹ ਨੇ ਰਿਸ਼ਤੇਦਾਰ।